ਗਾਇਜ਼, ਅਰੇ ਕਿੱਥੇ ਭੁੱਲ ਗਿਆ?
ਲੈ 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 ਲੈ, ਚੱਲ ਚੱਲ ਤੂੰ
ਡਰਦਾ ਕਿਉਂ ਸਿੰਘ? ਗੱਜ ਵਿੱਚ ਬੋਲ। ਆ ਆ ਆ।
ਲੈ ਲੈ ਲੈ।
ਦੇਖੀ ਦੇਖੀ ਦੇਖੀ।
ਕਿੱਦਾਂ ਕਿੱਦਾਂ
ਤੁਸੀਂ ਇੱਥੇ ਕੀ ਕਰਨ ਲੱਗੇ?
ਤੈਨੂੰ ਕਹੀ ਦੇ ਰਹੀ ਪੁੱਠੇ ਮਾਰ ਉਹ ਤੂੰ ਖਿੱਚੀ ਫੋਟੋ।
ਆ ਬਣੀ ਪੂਰੀ ਪਰਫੈਕਟ ਰੀਲੇ ਦੀ।
ਢੱਡ ਕੱਢਿਆ ਐਡਾ ਐਡਾ ਜੜੋਂ ਕਹਿੰਦਾ ਐਡਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰਿਆਂ ਨੂੰ? ਠੀਕ ਹੋ? ਚੜ੍ਹਦੀ ਕਲਾ ਚੋਂ। ਤੇ ਅੱਜ ਅਸੀਂ ਚੱਲੇ ਆ ਅਮਰਤ ਨੂੰ ਲੈਣ, ਠੀਕ ਹੈ ਜੀ। ਉਹ ਆਇਆ ਹੋਇਆ ਆ ਬਾਈਪਾਸ ਨੂੰ, ਲੈਣ ਚੱਲਾ ਆ ਮੈਂ। ਬੋਰਡ ਦੇਖੋ ਸਾਡਾ ਸਾਰਾ ਛਾਂਗਤਾ ਆ ਇਹ, ਪਤਾ ਨਹੀਂ ਕਿਉਂ ਛਾਂਗਿਆ, ਸਾਨੂੰ ਨਹੀਂ ਪਤਾ। ਤੇ ਦੂਜੀ ਗੱਲ ਇਹ ਆ, ਉਹ ਲੈ ਕੇ ਆਉਣ ਲੱਗਾ ਡੈਡੀ ਦੀ ਦਵਾਈ, ਤਾਂ ਕਰਕੇ ਉਹਨੂੰ ਲੈਣ ਚੱਲੇ ਅਸੀਂ ਬਾਈਪਾਸ ਤੋਂ। ਤੇ ਹੁਣ ਅਸੀਂ ਉਹਨੂੰ ਮਿਲਾਉਂਦੇ ਤੁਹਾਨੂੰ ਗਾਹਾਂ ਮੈਂ, ਜੁੜੇ ਰਹੋ ਵਲੌਗ ਦੇ ਨਾਲ ਆਖਰ ਤੱਕ ਜੀ।
ਓ ਵਾਹਿਗੁਰੂ ਸੱਚਿਆ ਪਾਤਸ਼ਾਹ ਨੇ ਸਾਡੀ ਸੁਣ ਲਈ ਆ। ਮੈਨੂੰ ਕਹਿੰਦਾ ਲੇਟ ਵਾਲਾ ਆਪ ਗਿੱਲਾ ਹੋ ਗਿਆ।
ਆ ਦੇਖ ਲਓ, ਗਿੱਲਾ ਹੋ ਗਿਆ ਮੈਂ।
ਮਹਾਰਾਜ, ਅੱਜ ਕੋਈ ਅਫਸੋਸ ਨਹੀਂ ਮੈਨੂੰ, ਉਹ ਤੂੰ ਲੇਟ ਆਇਆ।
ਇਹ ਇਹ ਇਸ ਬੰਦੇ ਕਰਕੇ ਨਾਲ ਨਾਲ ਬੋਲ,
ਇਹ ਪਿਛਲੀ ਵਾਰੀ ਦਾ ਬਦਲਾ ਲੈ ਲਿਆ ਤੇ ਤਾਂ।
ਨਾ ਨਾਲ ਬੋਲਤਾ,
ਚੱਲ ਬੋਲ ਨਾਲ ਨਾਲ।
ਨਾ ਨਾਲ।
ਉਹ ਏਦਾਂ ਨਾ ਨਾ ਨਹੀਂ ਬੋਲਣਾ ਭਰਾਵਾ, ਕਿਉਂਕਿ ਵੀ ਹੁਣ ਅਸੀਂ ਚੱਲੇ ਪੱਠੇ ਵੱਢਣ।
ਚੱਲ ਚੱਲ।
ਅਸੀਂ ਨਹੀਂ, ਮਤਲਬ ਮੁੰਡੇ ਲੱਗੇ ਪੱਠੇ ਵੱਢਣ।
ਹੂੰ, ਬੋਲਤਾ ਨਾ, ਚਲੋ।
ਸ਼ੁਰੂ ਆ
ਬਲੌਗ ਸ਼ੁਰੂ ਹੀ ਆ।
ਬੱਟੋ ਵਾਟੀ ਜਾਣਾ, ਬੱਟੋ ਵਾਟੀ, ਠੀਕ ਹੈ। ਜਿੱਥੇ ਗਿੱਲਾ ਕੋਈ ਗਿੱਲਾ ਨਹੀਂ ਹੈਗਾ, ਦੇਖ ਬੜਾ ਸੋਹਣਾ ਹੀ ਜਾਂਦਾ ਹੈ।
ਠੀਕ ਹੈ, ਠੀਕ ਹੈ ਜੀ। ਤੁਸੀਂ ਕਹਿਤਾ ਉੱਥੇ ਸੁੱਕ ਗਿਆ, ਜਿੱਥੇ ਪੈਰ ਰੱਖਤਾ ਉੱਥੇ ਸੁੱਕ ਗਿਆ। ਦੇਖ, ਉਹ ਦੇਖ, ਉਹ ਸੁੱਕ ਗਿਆ।
ਸੁੱਕ ਗਿਆ
ਨਾਲ ਨਾਲ ਸੁੱਕੀ ਹੁੰਦਾ, ਨਾਲ ਨਾਲ ਪਿੱਛੇ ਗਿੱਲਾ ਹੋਈ ਜਾਂਦਾ ਫੇ।
ਹੋਰ ਸੁੱਕ ਗਿਆ, ਸੁੱਕ ਗਿਆ।
ਲੋ ਜੀ,
ਉਦੋਂ ਭਰਾਵਾ ਆਇਆ, ਕਹਿੰਦਾ ਪੱਠੇ ਵੱਢਣੇ ਪੱਠੇ, ਇੰਨੇ ਘੱਟੇ ਵੱਢ ਕੇ ਚੱਲ ਗਿਆ। ਸਾਲਾ ਕਹਿੰਦਾ ਬਹੁਤ ਵੱਢ।
ਇਹ ਸਾਲੇ ਮੇਰੀ ਬੇਇੱਜ਼ਤੀ ਕਿਤੇ ਰਹਿੰਦੀ।
ਉਹ ਲੁਕੀ ਕਾਹਤੇ ਜਾਂਦਾ ਹੈ? ਲੁਕਦਾ ਕਾਹਤੇ? ਪਤਾ ਹੀ ਲੁਕਦਾ ਕਾਹਤੇ ਓਏ? ਹਾਂ ਹਾਂ।
ਲੋ ਜੀ, ਦੋ ਸਾਕਸ਼ ਇੱਧਰ ਪੱਠੇ ਵੱਢਣ ਲੱਗੇ ਆ।
ਆਈ ਉਹੀ ਆ।
ਲੋ ਜੀ,
ਇਹ ਦਾ ਜ਼ਰੂਰ
ਹੈ ਉਹਦੀ ਬੱਸ ਹੋਈ, ਕਹਿੰਦਾ ਮਰੱਬੇ ਤੂੰ ਆ ਜਾ।
ਆ ਏਦਾਂ ਇੱਥੇ ਮਾਹੀ ਚੀਜ਼ ਸੀ।
ਓਏ ਆ ਪੱਠੇ ਵੱਢਣ ਲੱਗਾ?
ਨਹੀਂ ਨਹੀਂ, ਮੈਂ ਤਾਂ ਭਰਾਵਾ ਪਜਾਮਾ
ਉਹ ਨੀਵੇਂ ਵੱਢ ਪੱਠੇ। ਲੋ ਜੀ, ਪੱਠੇ ਵੱਢੀ ਜਾਂਦੇ ਆ ਮੁੰਡੇ।
ਮੈਂ ਇੰਨਾ ਥੋੜਾ ਕਦੀ ਵੱਢਿਆ।
ਪ੍ਰਦੀਪ ਸਿੰਘ ਵੀ ਹੁਣ ਪੱਠੇ ਵੱਢਣ ਲੱਗਾ।
ਵਧੀਆ ਚੱਕੂਗਾ ਨਾ ਪੱਠੇ ਤਾਂ ਕਰਦੇ ਯਾਰ।
ਕਾਹ ਤੇ ਚੱਕਾਂ ਕਾਹ ਤੇ ਚੱਲਾਂ ਭਰਾ ਉਧਰ ਮੈਂ
ਉਹ ਆ ਜਾ, ਆ ਜਾ, ਖੜ ਜਾ, ਉਹ ਆ ਜਾ।
ਮੈਂ ਗੇਮ ਗੂਮ ਖੇਡਣ ਲੱਗਾ ਉਧਰ।
ਉਹਦੀ ਪਜਾਮਾ ਪਾਟਾ ਵਿੱਚ
ਕਿੱਥੋਂ?
ਇੱਧਰ ਨੂੰ ਦਿਖਾ, ਇੱਧਰ ਨੂੰ ਗੱਬੇ ਲੈਣ ਤੇ।
ਹਮ ਲੋਗੋਂ ਨੇ ਗਰੀਬੀ ਦੇਖੀ ਹੈ। ਬੰਦ ਕਰ ਯਾਰ,
ਉਹਨੇ ਲੋ ਜੀ, ਪ੍ਰਦੀਪ ਸਿੰਘ ਨੇ ਵੀ ਆਪਣਾ ਯੋਗਦਾਨ ਦੇ ਦਿੱਤਾ। ਦੰਦੀ ਵੱਢ ਦੇਣੀ ਉਹਨੇ।
ਉਹਨੂੰ ਠੰਡ ਨਾ ਲੱਗਦੀ ਹੋਵੇ ਰਜਾਈ ਨੂੰ।
ਹਾਂਜੀ ਹਾਂਜੀ, ਇਹ ਤਾਂ ਹੈ, ਇਹ ਤਾਂ ਹੈ। ਉਹ ਤੇ ਕਹਿੰਦਾ ਉਹ ਤੇ ਟੈਟੂ ਟੂਟੂ ਬਣਾਉਣਾ ਸੀ, ਕਹਿੰਦਾ ਛਾਤੀ ਛੁੱਤੀ ਤੇ ਦਿਖਾਈ ਮੜਾ ਕਿਤੇ ਟੈਟੂ ਬਣਾਉਣਾ ਆ।
ਮੈਂ ਕੁਛ ਬੋਲਣਾ ਹੀ ਭਰਾਵਾ।
ਇਹ ਬੋਲਿਆ, ਇਹ ਬੋਲਿਆ।
ਦੋ ਦਿਨਾਂ ਬਾਅਦ ਉੱਠ ਗਏ,
ਉਹ ਵੀਰ ਦਾ ਦਾਤੇ ਤਿੱਖਾ ਕਰੀ ਜਾਂਦਾ।
ਘੰਟਾ ਹੋ ਗਿਆ ਦੱਤ ਕੀ ਕਰਦੇ
ਇਧਰ ਇਧਰ ਪੱਠੇ ਵੱਢ ਹੋਣ ਲੱਗੇ, ਉਹ ਦਾਏ ਤਿੱਖਾ ਕਰੀ ਜਾਂਦਾ।
ਉਹਨੇ ਵੱਡੇ ਉਧਰ ਲਿਆਉਣ ਵਾਲੇ।
ਏਦਾਂ ਹੀ ਆ ਮੁੰਡੇ ਦਾ ਰੋਜ਼ ਦਾ ਕੰਮ ਵੀਰੇ, ਏਦਾਂ ਵਧੀਆ।
ਆਹੋ,
ਉਹ ਮਾੜੇ ਮੋਟੇ ਚੱਕ ਕੇ ਤਾਂ ਲੈ ਕੇ ਆ, ਆ ਦੋ ਕੁ ਬੁੱਕਾਂ ਲਈ ਆਉਣਾ ਆ।
ਮਾਰੇ ਦੇਖੀ ਤੇ ਚੱਕ ਕੇ ਉਹਨੇ।
ਚੱਕ ਚੱਕ ਆ ਸਾਰਾ ਰੁੱਗ ਭਰ ਕੇ ਲੈ ਕੇ ਆ।
ਚੱਕ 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 ਚੱਕ।
ਤੁਹਾਨੂੰ ਸ਼ਾਮ ਨੂੰ ਪਾਰਟੀ ਆ।
ਗਾਇਜ਼, ਅਰੇ ਕਿੱਥੇ ਭੁੱਲ ਗਿਆ
ਬੋਲਿਆ ਵੀ ਕਰ ਗਾਈਸ ਤੋਂ ਕਿ ਚੇਤਾ ਭੁੱਲ ਗਿਆ।
ਇਹਨਾਂ ਨੂੰ ਭਈਆ ਲੱਭ ਕੇ ਦੋ, ਇਹਨੇ ਸਾਡਾ ਕੀ ਕਹੀ ਉਹ ਸੌਰੀ ਸੌਰੀ
ਹਾਂ,
ਤੂੰ ਕੀ ਲੈਣਾ?
ਕੀ ਕਹਾਂ ਇਹਨੂੰ ਯਾਰ।
ਸਾਨੂੰ ਤੰਗ ਕੀਤਾ ਆ।
ਆਹੋ, ਇਹ ਸਾਨੂੰ ਨਾ ਤੰਗ ਕੀਤਾ ਵੀ ਇਹਨਾਂ ਨੂੰ ਕੋਈ ਭਈਆ ਭਈਆ ਲੱਭ ਕੇ ਦੋ।
ਕੀ ਕੀਤਾ ਆ?
ਚੱਲ ਚੱਕ ਤੂੰ ਵੀ ਭਈਆਂ ਹੀ
ਹਾਂ, ਚੱਕ। ਚਲੋ ਚਲੋ।
ਚੱਕ ਚੱਕ ਕੇ ਦੁਨੀਆ ਚਲੀਏ ਉਧਰ ਲੋਈ ਆਪਾਂ ਕੰਨ ਹੋਏਗਾ।
ਲੈ
ਦੇਖਿਆ ਭੈਣ ਚੋਦ ਕੋਈ ਗੱਲ ਉਹ ਚੱਕਣਾ ਹੀ ਆਉਂਦਾ
ਆ ਲੈ, ਉਹ ਮਾਮਾ ਮੈਂ ਚੱਕਿਆ ਤੇਰੇ ਵੱਲੋਂ ਚੱਕ ਹੋਣਾ, ਤੂੰ ਤਾਂ ਘੱਟ ਚੱਕਿਆ ਇਹਨੂੰ ਥੱਲਿਓ।
ਇਹ ਪੱਠਿਆਂ ਨੂੰ ਵੇ। ਚਲੋ ਐਵੇਂ ਉਹੀ ਗੱਲ ਖਿਲਾਰ ਦੇਣਾ ਚਾਹੀਦਾ ਕਿ ਟਾਇਰ ਲੱਗੇ ਆ।
ਖਿਲਾਰ ਦੇਣਾ ਜਾਓ ਯਾਰ।
ਚੱਲ ਚੱਲ। ਲੋ ਜੀ, ਪੱਠੇ ਅਸੀਂ ਵੱਢ ਲਏ ਆ, ਠੀਕ ਹੈ ਜੀ। ਚੱਕੋ, ਤਿਆਰ ਬਰ ਤਿਆਰ ਨੇ ਪੱਠੇ ਵੀ ਸਾਰੇ। ਇਹਨੂੰ ਕੁੜੀ ਨੇ ਫੋਟੋ ਖਿਚਾਉਣੇ ਲੈ ਕੇ ਆਂਦਾ।
ਸਾਲਿਆਂ ਨੇ ਇੱਥੇ ਵੱਡਾ
ਡੇਢ ਡੇਢ ਤੋਂ
ਘੰਟਾ ਹੋ ਗਿਆ ਭਾਈ ਬਿਠਾਏ
ਵੀਡੀਓ ਬੰਦ ਸੀ।
ਕੀ ਕਹਿੰਦਾ?
ਉਹ ਲੋ ਜੀ, ਪੱਠੇ ਪੁੱਠੇ ਵੱਢ ਲਏ ਆ। ਇਹ
ਵੀਡੀਓ ਤਾਂ ਚਲਾਈ ਨਹੀਂ ਹੈਗੀ ਤੂੰ।
ਕਿਹਨੇ ਵੱਡੇ ਆ?
ਚੱਲੀ ਆ ਵੀਡੀਓ, ਚੱਲਦੀ ਆ, ਆ ਦੇ ਵੀਡੀਓ ਚੱਲਦੀ ਆ।
ਦਿਖਾ ਪਹਿਲਾਂ ਦਿਖਾ। ਇੱਕ ਤਾਂ ਨਾ ਇਹ ਜਣਾ ਖਣਾ ਟਾਈਮ ਤੇ ਫੋਨ ਕੱਟ ਕੇ ਖੜ ਜਾਂਦਾ, ਮੈਨੂੰ ਬਹੁਤ ਖਿੱਚ ਚੜਦੀ ਐ ਇਹ ਤੋਂ।
ਉਹੀ ਗੱਲਾਂ
ਮੈਂ ਹੁਣ ਕੈਮਰੇ 'ਚ ਕਹਿਣਾ ਨਹੀਂ ਚਾਹੁੰਦਾ, ਹੁਣ ਐਵੇਂ ਵਾਰਦਾਤਾਂ ਹੋ ਜਾਣੀਆਂ।
ਮੈਂ ਵੀ ਕਿਹਾ ਬੰਦ ਕਰ ਦੱਸ ਦੇ, ਐਵੇਂ ਗੋਲੀ ਗੋਲੀ ਚੱਲ ਪਈ।
ਸਲੀਪਰ ਘੈਂਟ
ਅਜੇ ਨਹੀਂ ਬਈ, ਮੇਰੇ ਉਲਟੀ ਹੋ ਗਈ ਹੈ।
ਹੈ।
ਉਲਟੀ
ਕੀ ਹੋ ਗਿਆ? ਠੀਕ ਹੈ।
ਠੀਕ ਹੈ।
ਮਾਰ ਪਿਛਲੇ ਸਾਨੂੰ ਦਲਤਾ ਉਹ ਲੈ ਕੈਂਚੀ ਮਾਰ। ਉਹ ਕਬੂਤਰ ਆ ਕਰਨ ਲੱਗਾ ਆ।
ਇਹ ਆ ਗਈ ਓਏ।
ਇਹ ਤਾਂ ਡਰਦਾ ਬਹੁਤ ਯਾਰ। ਲੈ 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 ਲੈ, ਚੱਲ ਚੱਲ ਤੂੰ ਚੱਲ ਚੱਲ, ਇਹਨੂੰ ਬਾਹਰ ਤਾਂ ਕੱਢ ਲਾ, ਬਾਹਰ ਕੱਢ ਪਹਿਲਾਂ। ਹੈਂ ਅੱਛਾ
ਉਹ ਸੁੱਖੇ ਲਾਲੇ
ਆ ਬਾਲਾਂ ਤੋਂ ਫੜ ਇਹਨੂੰ, ਬਾਲਾਂ ਤੋਂ।
ਬਾਬੇ ਆਏਗਾ ਲਗਾਮ ਲਗਾਮ ਨਾ
ਹਾਂ ਲਾ ਤੂੰ ਮਰਿਆ ਫੜੀ ਹੋਈ ਆ ਮੋਰੇ ਬਾਲਾਂ ਦਾ ਬਾਲਾ ਬਾਹਰ ਕੱਢ, ਨਹੀਂ ਕੋਈ ਨਹੀਂ ਬਸ ਹੁਣ
ਉਹ ਵੀਡੀਓ ਵਾਲੇ ਕਟਵਾ ਕੇ ਵੀ ਲਾ
ਨਹੀਂ ਚੜ ਜਾ ਭਾਈ, ਹੁਣ ਚੜ ਜਾ।
ਨਹੀਂ ਚੜ
ਲੋ ਜੀ ਭਾਈ ਬਹਿਣ ਲੱਗੇ ਆ। ਏ,
ਲਾ ਦੇ, ਮੈਂ ਮੈਂ ਆਪ ਹੀ ਛੱਡਿਆ, ਲਾ ਦੇ ਇੱਥੇ, ਮੈਂ ਛੱਡਿਆ ਹੁੰਦਾ, ਲਾ ਦੇ ਲਾ ਦੇ ਭਾਈ, ਛੱਡ ਦੇ ਜਾ।
ਇਹ ਲੱਤ ਨਾ ਚੱਕੀ, ਲੱਤ ਇੱਥੇ ਲੱਤ ਨਾ ਮਾਰੀ, ਜੰਪ ਹੀ ਨਾ
ਦੂਜੀ ਟਰਾਈ ਹੋਣ ਲੱਗੀ ਆ।
ਇਹਨੂੰ ਪਿੱਛੇ ਕਰੀ
ਇਹਨੂੰ ਪਰਾਂ ਕਰ ਜੋਤੇ ਇੱਧਰ ਆ ਕੇ ਬਣਾ ਕੀ ਕਰੀ ਯਾਰ, ਉਹ ਤੂੰ ਬਣਾ ਸਕਦਾ ਯਾਰ।
ਓ ਜੀ
ਬਾਬੇ ਰੋਕੋ।
ਵਨ ਐਕਸ ਬਣਾ
ਚਾੜੇ ਚੜ ਜਾ ਭਾਈ, ਕੁਛ ਨਹੀਂ ਕਹਿੰਦੀ, ਚੜ ਜਾ, ਲੱਤ ਪੂਰੀ ਘੁਮਾ ਕੇ।
ਇਹ ਤੂੰ ਜੰਪ ਲੈ, ਲੱਗ ਕੇ ਜੰਪ ਲੈ।
ਡਰਦਾ ਕਿਉਂ ਸਿੰਘ, ਗੱਜ ਵਿੱਚ ਬੋਲ। ਆ ਆ ਆ
ਮੈਂ ਇੱਕ ਵਾਰ ਜ਼ੋਰ ਲਾ
ਭਾਜੀ ਪੂਰਾ ਗੁੱਸੇ 'ਚ ਆ ਗਿਆ, ਕਹਿੰਦਾ ਕਚੀਚੀ।
ਗੁੱਸੇ ਗੁੱਸੇ ਚੱਲ ਚੱਲ ਤੂੰ ਮੱਥਾ ਟੇਕ ਲੈ ਇੱਕ ਵਾਰ। ਚੱਲ ਉਹ ਯਾਰ ਨੂੰ ਪਰਾਂ ਕਰਦਾ ਫਰੇਮ, ਤੂੰ ਫਰੇਮ ਦੇ ਵਿੱਚ ਘੋੜੀ ਲਈ ਜਾਣਾ ਦੋਏ।
ਓ ਯਾਰ ਮੈਨੂੰ ਮਾੜਾ ਸਪੋਰਟ ਤਾਂ ਦਵੋ ਕਿੱਦਾਂ ਜਿਹੜਾ।
ਉਹ ਸਪੋਰਟ ਸਪੋਰਟ ਦੇ, ਸਪੋਰਟ ਦੇ।
ਤੋੜ ਰੁਕ ਜਾ ਭਾਈ,
ਯਾਰ ਇੱਥੋਂ
ਉਹ ਦੇਖ,
ਆਹ ਲੱਤ ਕਰ।
ਆ ਆ ਆ ਓਏ ਭਰਾਵਾ ਨਾ ਇੱਥੋਂ ਜੰਪ ਮਾਰ ਇੱਥੋਂ ਬਸ, ਤੂੰ ਐਡਾ ਜ਼ੋਰ ਜ਼ੋਰ ਨਾਲ ਜੰਪ ਨਾ ਮਾਰ।
ਸਹੀ ਹੈ, ਸਹੀ ਹੈ, ਚੜ ਗਿਆ, ਚੜ ਗਿਆ।
ਆਉਂਦੇ ਆਉਂਦੇ ਚੜ ਗਿਆ, ਬਸ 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 ਚੜ ਗਿਆ ਚੜ ਗਿਆ, ਚੱਲ ਲਗਾ ਫੜ ਲੈ।
ਹੁਣ ਮੈਨੂੰ ਇਹ ਦੱਸੋ ਵੀ ਕੀ ਸਿਸਟਮ ਆ ਇਹਦਾ।
ਇਹ ਭਾਈ ਪਹਿਲਾਂ ਗੇਅਰ ਪਾਉਣਾ ਪੈਣਾ ਇਹਦਾ।
ਲੱਤ ਮਾਰ ਕੇ ਤੋੜ ਦੇ
ਜੇ ਇੱਧਰ ਨੂੰ ਖਿੱਚਣੀ ਆ ਤੇ ਆਹ ਖਿੱਚ ਲੈਣੀ ਆ, ਜੇ ਉੱਧਰ ਨੂੰ ਮੋੜਨੀ ਆ ਉੱਧਰ ਨੂੰ ਆ,
ਭਾਈ, ਥੋੜਾ ਅੱਗੇ ਨੂੰ ਹੋ, ਤੂੰ ਬਹੁਤ ਮਗਰ ਨੂੰ ਬੈਠਾ।
ਜਿੱਧਰ ਲਈ ਜਿੱਧਰ ਨੂੰ ਕਰਨੀ ਕਿ ਨਾ ਮੋੜਨੀ ਉੱਧਰ ਨੂੰ।
ਤੁਸੀਂ ਭਾਈ ਵੀਡੀਓ ਤਾਂ ਬਣਾਓ ਨਾ।
ਉਹ ਚੱਲ ਤੂੰ
ਇਹ ਸਵਾਲ
ਆ ਜਾ, ਆ ਵੀ ਨਹੀਂ
ਚੱਲ ਚੱਲ ਏਦਾਂ ਤੋਰ ਇਹਨੂੰ ਬੋਲ। ਅੰਮ੍ਰਿਤਪਾਲ ਸਿੰਘ ਚੜ ਗਿਆ ਘੋੜੀ ਤੇ। ਚੱਲ ਬਈ ਚੱਲ
ਭਾਈ, ਅੱਗੇ ਇੱਥੇ ਮਾਂ, ਇੱਥੇ ਹਾਂ, ਇੱਥੇ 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 ਹੀ ਬੈਲਟ ਕੋ, ਬੈਲਟ ਕੋ।
ਚੱਲ ਚੱਲ। ਸਿਖਾਉਣ ਵੀ ਦੇਖੋ ਕੌਣ ਡੇ,
ਤੈਨੂੰ ਨਾਲ
ਜਿਹੜੇ ਜਿਹੜੇ ਆਪ ਚੜਨ ਨੂੰ ਡਰਦੇ ਉਹ ਸਿਖਾਉਂਦੇ ਪਏ ਆ।
ਦੂਜੀ ਤਰ੍ਹਾਂ
ਚੱਲ ਤੂੰ ਤੂੰ ਚੱਲ, ਤੇਰੀ ਥੋੜੇ ਵੀਡੀਓ ਬਣਾਉਣੇ ਅਸੀਂ।
ਚਾਲ ਚ ਆਉਂਦੇ ਨੂੰ ਮਾੜਾ ਥੋੜਾ ਜਿਹਾ।
ਆਹੋ ਚੱਲ ਚੱਲ, ਇੱਕ ਉਹ ਜਾਣ ਡਈ ਆ, ਉਹਨੂੰ ਅਸੀਂ ਗਾਂਹ ਜਾ ਕੇ ਚੜਾਉਣਾ ਆ।
ਆਹ ਵੀ ਹਾਂਜੀ ਹੁੰਦਾ ਵੱਡਾ।
ਉਹ ਵੀ ਘਰ ਦਾ ਵਾ, ਘਰ ਦੀ ਘੋੜੀ ਤਾਂ ਕਰਕੇ।
ਹਾਂ
ਐ ਚੱਲ ਚੱਲ
ਲੱਗੀ।
ਉਹ ਮੈਂ ਸਹੀ ਬੈਠਾ।
ਚੱਲ ਚੱਲ। ਇੱਕ ਤਾਂ ਕੁੱਤੇ ਆ ਉਹਦਾ ਨਾਲ ਲੈ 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 ਆਹ ਕਰਦਾ ਆ ਕਿੱਡਾ ਇਹ ਆ। ਚੱਲ ਲਈ ਆ ਲਈ ਆ, ਓਏ ਇੱਦੇ ਤੋਰਨੀ ਆ ਹੋਰ। ਅੱਛਾ ਕੀ ਕਰਦਾ, ਉਹਨੂੰ ਪੈ ਗਿਆ।
ਚੱਲ ਚੱਲ ਚੱਲ
ਇੱਕ ਸਾਡਾ ਚੱਲ ਗਿਆ ਫੇਰ ਅੱਗੇ, ਉਹ ਚੜਾਈ ਲਈ ਜਾਂਦਾ ਕੁੜੀ ਆ, ਚੈੱਕ ਕਰੋ ਉਹ ਹੀ ਜਾਂਦਾ ਈ। ਸਿੱਖ ਲਈ ਆ, ਸਿੱਖ ਲਈ ਆ ਘੋੜੀ ਮੁੰਡੇ ਨੇ। ਚੱਲ ਚੱਲ, ਜਾਣਦੇ ਜਾਣਦੇ।
ਏਦਾਂ ਹੀ ਏਦਾਂ ਹੀ ਏਦਾਂ ਹੀ।
ਚੱਲ ਚੱਲ
ਓ ਹੋ ਹੋ ਹੋ, ਉਹ ਫੋਕਸ ਹੀ ਬਹੁਤ ਹੋ ਗਿਆ। ਚੱਲ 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 ਚੱਲ, ਆ ਵਧੀਆ ਚੀਜ਼ ਹੈ। ਜਾਣਦੇ ਜਾਣਦੇ ਜਾਣਦੇ। ਹਾਂ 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 ਹਾਂ, ਸੈੱਟ ਹੈ। ਲਓ ਜੀ ਬਾਬੂ, ਇੱਕ ਆਹ ਘੋੜੀ ਤੋਰੀ ਆਪਣੀ ਆਉਂਦੀ ਆ, ਠੀਕ ਹੈ ਜੀ। ਆਹ ਦੇਖ ਲਓ, ਆਹ ਤੋਰੀ ਆਉਂਦੀ ਘੋੜੀ ਇੱਕ, ਆਹ ਦੇਖੋ। ਤੇ ਆਹ ਸਾਡੇ ਜਠੇਰਿਆਂ ਤੇ ਖੜੀ ਹੈ ਘੋੜੀ ਇਸ ਟਾਈਮ, ਢਾਲੀ ਵਾਲਾਂ ਦੇ ਜਠੇਰਿਆਂ ਤੇ। ਕੀ ਕਰੀ ਜਾਣਾ? ਖੜੀ ਰਹਿਣ ਦੇ ਤੈਨੂੰ, ਟਿਕ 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 ਕਰੀ ਜਾਂਦਾ।
ਚੱਲ ਚੱਲ ਚੱਲ, ਰੁਕ ਜਾ, ਰੁਕ ਜਾ, ਇੱਧਰ ਇੱਧਰ।
ਇੱਥੇ ਘੁਮਾ ਲਾ, ਇੱਥੇ ਘੁਮਾ ਲਾ। ਉਹ ਉਹ ਅੱਗੇ ਅੱਗੇ ਕਰ ਲੈ ਨਾ, ਅੱਗੇ ਲੈ ਜਾ। ਸੱਜੇ ਖੱਬੇ ਪਤਾ ਲੱਗ ਜੂ ਕਿੱਦਾਂ ਮੋੜਨੀ ਕਿੱਦਾਂ ਨਹੀਂ।
ਤੇ ਮੈਂ ਕਿਹਾ ਅੱਗੇ ਗਾਰਾ ਆ, ਅੱਗੇ ਗਾਰਾ ਆ, ਮੈਂ ਕਿਹਾ ਉੱਧਰ ਲੈ ਜਾਣਾ ਮੈਂ।
ਤਾਂ ਕੀ ਕੁਛ ਨਹੀਂ ਹੁੰਦਾ ਡੁੱਬਣ।
ਉਹ ਵੀਡੀਓ ਬਣਾਣੀ ਮੁੰਡੇ ਨੇ ਮੇਰੀ।
ਉਹ ਭਰਾਵਾ ਬਹੁਤ ਹਰੇ ਕੁਛ ਬਹੁਤ ਥਾਂ ਜਾਣਾ, ਹਜੇ ਬਹੁਤ ਦੂਰ ਜਾਣਾ ਕਿਤੇ, ਤੇਰੀ ਕੁਛ ਨਹੀਂ ਹੋਣ ਲੱਗਾ। ਉਧਰ ਲੈ ਜਾ।
ਚੱਲ ਆ ਜਾ ਫਿਰ, ਆ ਜਾ ਭਰਾ, ਇੱਧਰ ਇੱਧਰ ਨੂੰ ਆ ਜਾ।
ਕਮਲਾ ਇਹ ਵੀਡੀਓ ਨਹੀਂ ਪਈ ਇਹਨਾਂ ਨੂੰ ਤਾਂ ਇੱਕ ਤਾਂ। ਚੱਲ ਚੱਲ, ਟੇਢਾ ਆ। ਤੋਰ ਲਾ, ਤੋਰ ਲਾ, ਇੱਥੇ ਇੱਥੇ ਕਿ ਤੋਰ ਆ। ਆ ਇਹਦਾ ਬਸ ਆਹੀ ਕੰਮ ਇਹਨੇ ਆਹੀ ਕੰਮ ਕਰੇ, ਪਤਾ ਨਹੀਂ ਕਿਉਂ ਏਦਾਂ ਹੀ ਕਰਦੀ ਇਹ।
ਇਦਾਂ ਕਾਹਦੇ ਕਰਦੀ ਤੇ ਕੁੜੀ ਯਾਰ ਇਹ?
ਲੈ ਲੈ ਲੈ,
ਦੇਖੀ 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 ਦੇਖੀ, ਛੋਨਾ ਪਾਉਂਦੀ।
ਉਹ ਚੱਲਾ ਹੀ ਕੰਮ।
ਦੇਖੀ ਦੇਖੀ, ਉਹ ਉਹ
ਲੈ ਲੈ ਲੈ, ਕੀ ਕਰਦੀ ਆ? ਫੇਰ ਉਤਰ ਗਿਆ ਆ। ਇਹ ਉਹ ਗੱਬੇ ਯਾਰ ਰੱਖ ਕੇ ਇਹਨੂੰ ਗੱਬੇ ਲੈ ਕੇ ਚੱਲ, ਗੱਬੇ ਲੈ ਕੇ ਚੱਲ, ਗੱਬੇ ਲੈ ਕੇ ਫੇਰ ਦੇਖਦੇ ਆ।
ਐਵੇਂ ਸਾਲ ਇੱਕ ਇੱਕਦਮ ਹੀ ਚੜ ਜਾਂਦਾ, ਪਹਿਲੇ ਚੜਿਆ।
ਉਹ ਇਹਨੂੰ ਬਾਹਰ ਕੱਢ ਇੱਧਰੋਂ।
ਉਹ ਨੈਟ 'ਚ ਕਿੱਥੇ ਵਾੜ ਜਾਣ, ਵਾਲੀਬਾਲ ਗਰਾਊਂਡ 'ਚ ਵਾੜਤੀ।
ਉਹ ਕਿੱਧਰ ਵਾੜ ਲਈ ਘੋੜੀ ਪਤੰਦਰ ਨੇ? ਘੋੜੀ ਘੋੜੀ ਪਤਾ ਨਹੀਂ ਕਿੱਧਰ ਵਾੜ ਲਈ। ਚੜ ਜਾ,
ਓਏ ਗਰੋੜੀ ਫੜ ਲੈਣੀ ਸਾਡੀ, ਮਹੀ ਤਾਂ ਪੱਕੀ ਹੋਈ ਆ ਉਹ।
ਚੜ ਜਾ ਬਹਿ। ਉਹ ਯਾਰ ਗੱਬੇ ਤਾਂ ਘੋੜੀ ਲੈ ਕੇ ਜਾ। ਹੈਂ, ਬਾਹਰ ਨੂੰ ਲੈ ਕੇ ਜਾਣੀ ਤੂੰ ਤੇ ਕਰਤਾ ਹੈ, ਚੜਤਾ ਹੈ, ਚੜ ਜਾ।
ਓਕੇ ਓਏ, ਓਕੇ ਓਕੇ।
ਹਾਂ,
ਤੁਸੀਂ ਇੱਥੇ ਕੀ ਕਰਨ ਲੱਗ ਪਏ?
ਕਿੱਦਾਂ ਕਿੱਦਾਂ?
ਤੁਸੀਂ ਇੱਥੇ ਕੀ ਕਰਨ ਲੱਗ ਪਏ? ਕਹਿੰਦਾ
ਚੱਲ ਬਹਿ ਤਾਂ ਸਹੀ, ਫੇਰ ਬਾਹਰ ਨੂੰ ਲੈ ਕੇ ਜਾਵਾਂਗੇ, ਇੱਥੇ ਬਹਿ ਜਾ।
ਲੈ ਜਾਈਏ ਬਾਹਰ।
ਉਹ ਕੌਣ ਆਉਂਦਾ ਹੁਣ ਕੋਲੇ ਲੈ ਕੇ? ਕਾਲੂ ਜੋਨਾ ਨੇ ਕਹਿੰਦੇ ਬਲੂਬੇਰੀ ਆ।
ਕਾਲੂ ਆ। ਨਹੀਂ ਨਹੀਂ, ਲੀਲੀ ਘੋੜੀ ਵਧੀਆ ਖਿੱਚ ਹੁੰਦੀ, ਚਲੋ ਵੀ ਬਣਾਉਂਦਾ ਹੀ ਆ।
ਉਹ ਲੋ, ਇੱਕ ਹੋਰ ਘੋੜੀ ਲਈ ਆਉਂਦੇ ਆ ਇਹ ਤੁਹਾਨੂੰ। ਓ ਹੋ ਹੋ ਹੋ, ਆਹ ਦੇਖੋ ਘੋੜੀ ਲਈ ਆਉਂਦੇ, ਬਲੂਬੇਰੀ ਲੈ ਕੇ ਆਉਂਦੇ ਮੁੰਡੇ। ਉਹ ਕੀ ਕਰੀ ਜਾਂਦਾ ਆ ਓਏ? ਉਤਰ ਹੁਣ। ਆ ਗੱਦੀ ਕਿੱਧਰ ਨੂੰ ਗਈ ਤੇਰੀ? ਪੁੱਠੇ ਮਾਰ। ਉਹ ਉੱਤਰ ਜਾ, ਰੋਕ ਲੈ ਇਹਨੂੰ।
ਰੁਕ ਜਾ,
ਆ ਰੋਕ ਲੈ, ਰੋਕ ਲੈ। ਕਿੱਧਰ ਰੋਕ ਲੈ ਭਰਾਵਾ? ਖੜ ਜਾ, ਇੱਧਰ ਲੈ ਆ।
ਰੁਕ ਜਾ, ਰੁਕ ਜਾ, ਰੁਕ ਜਾ।
ਕੂਚ ਕੂਚ ਕਰਕੇ ਰੋਕੇ ਦਾ। ਉੱਤਰ। ਆ ਮਾਮਾ, ਗੱਦੀ ਕਿੱਧਰ ਨੂੰ ਗਈ ਉਹ ਤੇਰੀ ਸਾਰੀ?
ਕਿੱਥੇ?
ਆਹ ਕਿੱਥੇ ਹੈਗੀ?
ਰੁਕ ਜਾ, ਰੁਕ ਜਾ, ਰੁਕ ਜਾ। ਨਹੀਂ ਰੋਕ।
ਲਓ ਜੀ, ਬਲੂਬੇਰੀ ਨੂੰ ਨਚਾਉਂਦਾ ਆ। ਓਏ ਇੱਧਰ ਨੂੰ ਲੈ ਆ ਇਹਨੂੰ।
ਉਹ ਤੂੰ ਮਾਮਾ ਹੜਦਾ ਨੀ ਦੇ ਵਿੱਚ ਲਿਆ ਕੇ ਮਾਰੀ ਕਮਲੇ ਨੇ ਮੇਰੇ ਵੀ। ਉਹਦਾ ਮੈਂ ਬਹਿ ਗਿਆ ਨਹੀਂ ਤਾਂ ਬਚ ਗਿਆ। ਲੜਾ ਮੜੀ ਜਹੀ।
ਅੱਧਾ ਨਹੀਂ ਤਾਂ
ਉਹ ਮੇਰੇ ਵੱਲ ਨੂੰ ਕਿਉਂ ਲਈ ਜਾਣਾ ਇਹਨੂੰ? ਆ ਕਮਲਾ ਹੀ ਆ
ਉਹ ਇਹਨੂੰ ਵੀ ਘੁਮਾ ਲਾ, ਰੱਸਾ ਖੋਲ ਕੇ ਫੇ ਨਹੀਂ ਸਵਾਰੀ ਕਰਨੀ ਤਾਂ।
ਉਹ। ਤੂੰ ਨਹੀਂ ਬਾਹਰ ਨਿਕਲਦਾ, ਤੈਨੂੰ ਕਹੀ।
ਉਹ ਭਾਈ ਤਾਂ ਜਾਂਦਾ ਨਹੀਂ ਤਾਂ ਹੌਲੀ ਹੌਲੀ ਚੜਾ ਕਾਲੂ, ਹੌਲੀ ਹੌਲੀ ਬੰਦਿਆਂ ਨੂੰ
ਚੱਲ ਚੱਲ
ਵੀਡੀਓ ਬਣਾਉਂਦੇ ਤੇ ਖੜਨ ਖੜੀ ਕਰ।
ਖੜਨੀ ਚਾ ਕਰੋ ਬਲੂਬੇਰੀ ਦੀ।
ਤੂੰ ਖਿੱਚੀ ਫੋਟੋ।
ਬਾਬੇ ਹੁਣ ਅਸੀਂ ਚੱਲੇ ਆ ਦੁਬਾਰਾ ਇਹਦੀ ਵੀਡੀਓ ਬਣਾਉਣ। ਇਹ ਵੀਰ ਕਹਿੰਦਾ ਵੀਡੀਓ ਬਣਾਓ ਮੇਰੀਆਂ। ਪ੍ਰਦੀਪ ਨੇ ਲੈ ਆਇਆ ਮੋਟਰਸਾਈਕਲ। ਚੱਲ ਚੱਲ। ਦੋ ਘੋੜੀਆਂ ਇੱਧਰ ਕਰਾਉਣ ਲੱਗੇ ਸੈਰ ਸਪਾਟਾ ਇਹਨਾਂ ਨੂੰ, ਇੱਥੇ ਠੰਡੀਆਂ ਕਰਨ ਲੱਗੇ। ਉਹ ਇੱਕ ਆ ਅੰਮ੍ਰਿਤਪਾਲ ਸਿੰਘ ਗਾਂਹ ਜਾ ਰਿਹਾ ਸਾਡੇ ਤੋਂ। ਠੀਕ ਹੈ ਜੀ, ਇਹਦੀ ਵੀਡੀਓ ਬਣਾਵਾਂਗੇ ਹੁਣ ਅਸੀਂ ਇਸ ਫੋਨ ਤੋਂ, ਉਹ ਇਸ ਫੋਨ ਤੋਂ। ਠੀਕ ਆ, ਦੇਖਦੇ ਆ ਕੀ ਕਰਦਾ ਕੀ ਨਹੀਂ। ਆਹ ਦੇਖ ਲਓ, ਇਹ ਵੀਡੀਓ ਬਣਾਉਣੀਆਂ ਪੈਂਦੀਆਂ ਇਹਨਾਂ ਦੀਆਂ। ਉਹ ਪਾਗਲ ਆ, ਵੀਡੀਓ ਬਰੇਮ ਦੇ ਚਾਹੂਗਾ ਤਾਂ ਬਣਾਵਾਂਗੇ। ਆ ਤਾਂ ਜਾ,
ਚੱਲ ਚੱਲ ਚੱਲ।
ਚੱਲ
ਓਏ ਇੱਧਰ ਨੂੰ ਨਹੀਂ ਆਂਦੀ, ਇੱਧਰੋਂ ਭੱਜਦੀ ਆ ਇਹ।
ਕਰਦਾ ਕਰਦੀ ਆ, ਤੇਜ਼ ਕਰ। ਹਾਂ ਕਰ ਕਰ ਕਰ, ਤੇਰੇ ਫੇਈ ਵੀਡੀਓ ਬਣਨੀ ਆ।
ਓਏ ਐ ਕਰੋ ਤੁਸੀਂ ਇੱਧਰ ਨੂੰ ਹੀ ਆ ਜਾਓ, ਇੱਧਰ ਨੂੰ ਤੇਜ਼ ਭੱਜ ਪਈ ਸੀ ਇਹ।
ਉਹ ਨਹੀਂ ਨਹੀਂ, ਤੂੰ ਐ ਨਹੀਂ ਚੱਲ, ਜਾਂ ਉਧਰੋਂ ਇਧਰੋਂ ਲੈ ਕੇ ਆ ਫੇ।
ਚੱਲ ਏਦਾਂ ਕਰ
ਕਰ ਲੈ ਕਰ। ਤੇਰੇ ਫੋਨ 'ਚ ਕਾਲੀ ਜਿਹੀ ਵੀਡੀਓ ਬਣਦੀ ਯਾਰ, ਬਕਵਾਸ ਦੀ ਵੀਡੀਓ ਬਣਦੀ।
ਤੇ ਆਪਣੇ ਫੋਨ 'ਚ ਬਣਾਣਾ, ਤੇਰੇ ਫੋਨ 'ਚ ਵੀ ਕੀ ਆ?
ਫੋਨ ਪੰਦਰਾਂ ਪਰਸੈਂਟ ਰਹਿ ਗਿਆ ਸਾਲੇ।
ਕੋਈ ਨਾ
ਆ ਚੱਲ ਤੂੰ ਚੱਲ ਤੂੰ
ਚ ਆ ਗਿਆ। ਲਾ ਲਾ ਲਾ।
ਲੈ ਲੈ ਤੂੰ
ਆ ਬਣੀ ਪੂਰੀ ਪਰਫੈਕਟ ਰੀਲੇ ਦੀ। ਪਰਫੈਕਟ
ਪਰਫੈਕਟ ਬਣੀ ਦਾ ਹੈ, ਹੋਰ ਕਿੰਨੇ ਕੁ ਬਣਾਈਏ?
ਪਰਫੈਕਟ।
ਉਹ ਪਾਗਲ ਹੀ ਆ ਇਹ।
ਉਹ ਪਰਫੈਕਟ।
ਜਾਂਦੀ ਆ ਜੀ ਹੁਣ ਘੋੜੀ, ਅਸੀਂ ਪਿੰਡ ਨੂੰ ਲੈ ਕੇ ਚੱਲੇ ਆ ਹੁਣ। ਉਹ ਵੀ ਘੋੜੀਆਂ ਮੋਹਰੇ ਪਿੰਡ ਨੂੰ ਜਾਂਦੀਆਂ ਆ। ਮਾੜਾ ਜਿਹਾ ਉੱਪਰ ਜਿਹਾ ਕਰ ਪੂਰੇ ਬਰਾਬਰ ਰੱਖ। ਕੋਈ ਖੱਬੇ ਨੂੰ ਕਰ ਮਾੜੀ, ਖੱਬੇ ਲਗਾਮ ਖਿੱਚ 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 ਮਾੜੀ ਹੋਰ। ਖੱਬੀ ਕਿਹੜੀ ਹੁੰਦੀ? ਲੈਫਟ। ਚੱਲ ਮੋਟਰ ਲਾ ਕੇ ਲਾ ਦੇਣਾ ਯਾਰ, ਬਰਾਬਰ ਲਾ ਦੇ ਮੋਟਰ ਲਿਆ ਕੇ। ਡੈਗ ਨਾ ਭਾਈ ਜੋਤੇ ਨੂੰ ਦੱਸਤਾ ਮੈਂ ਯਾਰ, ਜੋਤੇ ਨੂੰ ਡਰ ਲੱਗਦਾ ਲੱਗਦਾ ਮੋਟਰ ਚਲਾਉਣ।
ਆ ਮੂੰਹ ਹੀ ਆਈ ਜਾਂਦਾ ਆ।
ਚੱਲ ਚੱਲ ਜੋਤੇ ਕੱਢ ਕੱਢ
ਭਾਈ ਪਰੇ ਕਰੀ ਮਾੜੀ।
ਓਏ ਕੱਢਣਾ ਨਹੀਂਗਾ ਮੋਟਰ, ਲੈ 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 ਅੱਗੇ ਅੱਗੇ ਲੈ ਜਾ। ਚੱਲ ਬਈ ਵੀਡੀਓ ਬਣਾਉਂਦੇ ਤੇ ਇੱਥੇ ਰੱਖ ਮੋਟਰ, ਹੌਲੀ ਕਰ।
ਚੱਲ ਲੰਡਾ।
ਚੱਲ ਹੁਣ
ਚੱਲ ਚਲੋ ਅੱਗੇ ਚੱਲ ਜਾਓ ਮੋਟਰਸਾਈਕਲ ਵੱਲ।
ਨਾ ਨਾ ਇੱਥੇ ਕਿ ਰੱਖ ਮਾੜੀ ਜੀ।
ਤੇ ਵੀਡੀਓ ਨੂੰ ਬਣਦੀ, ਚੱਲ ਤੂੰ ਗਾਂਹ ਲੈ ਜਾ ਯਾਰ,
ਉੱਥੇ ਬਣਾ ਹੁਣ।
ਗਾਂਹ ਬਣਾ ਦੇ ਜਾਂ ਮੋਟਰਸਾਈਕਲ ਤੇ ਮੋੜ ਤੇ ਰੋਕ ਲਈ। ਬੰਦ ਕਰ ਦੇ, ਬੰਦ ਕਰ ਦੇ, ਬੰਦ। ਆ ਰੋਬਦਾਰੀ ਤੇਰੀ ਵੀਡੀਓ ਬਣ ਡਈ। ਐਡਾ ਢੱਡ ਕੱਢਿਆ, ਐਡਾ ਢੱਡ ਜੜੋਂ ਕਹਿੰਦਾ, ਐਡਾ ਢੱਡ ਕੱਢਿਆ।
ਚਲੋ ਚਲੋ,
ਕਹਿੰਦਾ ਉਹ ਬਣਦੀ ਪਈ ਆ ਵੀਡੀਓ, ਸਾਰੀ ਬਣਦੀਆਂ ਆ।
ਉਹ ਤੂੰ ਦੂਜੀ ਦਾ ਬਣਾ ਦੇ ਵੀਡੀਓ।
ਸਾਨੂੰ ਕਹਿੰਦੇ ਰੋਬਦਾਰ ਵੀਡੀਓ ਬਣਾ, ਰੋਬਦਾਰ ਵੀਡੀਓ ਬਣਦੀ, ਢੱਡ ਐਡਾ ਕੱਢਿਆ ਇਹਨੇ। ਵੀ ਆ ਗੱਲ ਵੀ ਸਹੀ ਆ, ਦੇਖ ਲਓ, ਤਿੰਨ ਮੁੰਡੇ ਅਸੀਂ ਤੇ ਇਹਦੀ ਵੀਡੀਓ ਬਣਾਉਣ ਡਏ ਆ, ਰੋਬਦਾਰ ਵੀਡੀਓ ਉਹ ਵੀ। ਹੁਣ ਅਸੀਂ ਘੋੜੀਆਂ ਹਵੇਲੀ ਨੂੰ ਲੈ ਚੱਲੇ ਆ, ਬਾਕੀ ਤਾਂ ਪਹੁੰਚ ਗਏ ਆ ਅੱਗੇ।
ਆਜੋ ਆਣਾ
ਆਹ ਪਿੱਛੇ ਰਹਿ ਗਈ ਸਾਡੇ ਵਾਲੀ ਇੱਕ ਆ ਅੰਬਰ।
ਆਜੋ ਆਜੋ ਭਾਜੀ।
ਤਿੰਨੇ ਘੋੜੀਆਂ ਕੱਢੀਆਂ ਸੀ ਅੱਜ, ਬਾਕੀ ਉਹ ਜਾਣ ਡਈ ਤੁਹਾਨੂੰ ਦੱਸਦੀ ਹੁਣ। ਉਹ ਦੇਖੋ ਮੋਟਰਾਂ ਨੇ ਪੈਲਸਾਂ ਦਾ ਕਰਕੇ ਨਾ ਉਹ ਜਾਂਦੀ ਉਹ ਘੋੜੀ, ਚੈੱਕ ਕਰੋ ਘੋੜੀ ਜਾਂਦੀ, ਦੌੜ ਪਈ ਏ।
ਉਹ ਹੱਸ ਕੇ ਹੁਣ ਬਣਾ ਰਹੀ ਮੇਰੀ। ਆ ਆ ਟੈਡਾ ਲਗਾ, ਟੈਡਾ ਲਗਾ।
ਲੱਗਦਾ ਵਧੀਆ ਲੱਗਦਾ ਹੈ, ਮਜ਼ਾ ਆਉਂਦਾ ਹੈ।
ਭਾਈ
ਚੱਲ ਵੇ, ਲੈ ਜਾ ਲੈ ਜਾ ਲੈ ਜਾ, ਚੱਲ ਸਿੱਧਾ। ਬਾਕੀ ਸਾਰੀਆਂ ਉਹ ਖੜੀਆਂ ਆ।
ਉਹ ਸਾਈਕਲ ਉਹ ਸਾਰੇ ਸੱਟ ਕੇ ਨਿਆਣਿਆਂ ਵਾਲੇ, ਉਹ ਨਿਆਣੇ ਸਾਈਕਲ ਨਿਆਣੇ।
ਉਹ ਡਰ ਕੇ ਭੱਜ ਗਏ ਨਿਆਣੇ, ਡਰ ਕੇ ਸਾਈਕਲ ਹੀ ਸੱਟ ਗਏ। ਚੱਲ ਚੱਲ, ਉਹ ਰੋਕ ਲੈ, ਹੌਲੀ ਕਰ ਲੈ ਹੁਣ, ਜਮਾ ਹੀ ਹੌਲੀ ਕਰ ਲੈ ਇਹਨੂੰ। ਸਵਾਰੀ ਮੁੰਡੇ ਨੇ ਲਾ ਲਈ ਆ ਘੋੜੀ, ਹੁਣ ਥੱਕੀ ਉਹ, ਥੱਕੀ ਤਾਂ ਨਹੀਂ, ਮਤਲਬ ਉਦਾਂ ਹੀ ਠੰਡੀ ਕਰਦੇ ਪਏ, ਗਰਮ ਹੋਈ ਉਹ।
ਮੈਂ ਨਹੀਂ ਐ ਸੁੱਖੇ, ਮੇਰੀ ਗੱਲ ਸੁਣ।
ਲੈ ਕੇ ਚੱਲੇ ਆ।
ਹੈ ਸੁੱਖੇ, ਮੈਨੂੰ ਇੱਕ ਗੱਲ ਦੱਸ।
ਹਾਂ, ਰੋਕ ਲੈ, ਮੈਨੂੰ ਅੱਗੇ ਆਉਣ ਦੇ, ਰੋਕ ਲੈ, ਰੋਕ ਲੈ, ਹਾਂ ਰੋਕ ਲੈ, ਮੈਨੂੰ ਇੱਥੇ ਆਉਣ ਦੇ।
ਆਜਾ ਆਜਾ, ਆਪਾਂ ਉੱਥੇ ਤੱਕ ਲੈ ਕੇ ਜਾਂਦੇ ਇਹਨੂੰ। ਪਰ ਇੱਕ ਗੱਲ ਦੱਸਿਓ, ਸੱਚੀ ਦੱਸਿਓ, ਮੈਂ ਡਰਿਆ ਥੋੜ੍ਹਾ ਨਾ? ਨਹੀਂ ਨਹੀਂ, ਚਲਾਈ ਤਾਂ ਠੀਕ ਹੈ ਨਾ?
ਨਹੀਂ ਨਹੀਂ, ਆਹੋ, ਉਹਨੇ ਵਧੀਆ ਚਲਾਈ ਆ।
ਮਤਲਬ ਕਿ ਸਿੱਖ ਸਕਦਾ ਨਾ ਮੈਂ?
ਆਹੋ, ਉਹਨੇ ਸਿੱਖ ਤਾਂ ਲਈ, ਇਹਦੇ ਚ ਕੀ ਆ, ਬਸ ਕੁਛ ਨਹੀਂ ਹੈ ਨੀ ਐਡਾ ਕੋਈ ਰਫੜ ਹੈ ਨਹੀਂਗਾ।
ਨਹੀਂ, ਪਰ ਸਾਰਾ ਕ੍ਰੈਡਿਟ ਤਾਂ ਭਰਾਵਾ ਇਹਨੂੰ ਵੀ ਜਾਂਦਾ ਹੈ ਜਿਹਨੇ ਮੈਨੂੰ ਸੰਭਾਲਿਆ। ਹੁਣ ਇਹ ਦੇਖੋ, ਦਿਖਾਓ, ਇਹ ਧੂਏ ਮਾਰਦੀ।
ਹਾਂ ਹਾਂ, ਇਹ ਬਹੁਤ ਪਿਆਰੀ ਆ। ਤੂੰ ਉਹ ਗਰਮੀ ਬਹੁਤ ਆਈ ਆ, ਦੇਖੋ ਗਿੱਲੀ ਹੋਈ ਪਈ, ਗਰਮੀ ਨਾਲ ਗਿੱਲੀ ਹੋਈ ਪਈ, ਪਾਣੀ ਪੂਣੀ ਕੁਛ ਨਹੀਂ ਪਾਇਆ ਹੈਗਾ, ਠੀਕ ਆ।
ਧੂਏ ਮਾਰ।
ਤੇ ਬਾਹਰ ਧੁੰਦ ਵੀ ਤੁਸੀਂ ਦੇਖ ਸਕਦੇ ਹੋ, ਧੁੰਦ ਤਾਂ ਨਹੀਂ, ਮੇਰਾ ਠੰਡ ਜੀ ਮਾੜੀ
ਇਹ ਜਿਹੜੀ ਝੱਗ ਛੱਡਦੀ ਹੈ ਇਹਦਾ, ਇਹ ਇਹਦੀ ਜਿਹੜੀ ਝੱਗ ਛੱਡਦੀ ਹੈ, ਇਹਦਾ ਕੀ ਮਤਲਬ, ਕੀ ਹਿਸਾਬ ਇਹਦਾ?
ਤੇ ਗਰਮੀ ਆਏ ਤਾਂ ਆਹ ਤਾਂ ਮੂੰਹ ਝੱਗ ਤੇ ਕੁਛ ਵੀ ਹੈ ਨਹੀਂ ਕਿ ਇੱਥੇ ਜਿਹੜਾ ਪਸੀਨਾ ਨਹੀਂ, ਇਹਦੀ ਝੱਗ ਬਣ ਜਾਂਦੀ, ਤਾਂ ਮੂੰਹ ਚ ਝੱਗ ਨਿਕਲਦੀ ਹੈ ਨਾ, ਏਦਾਂ ਇਹਦੀ ਝੱਗ ਬਣ ਜਾਂਦੀ ਸਾਰੀ।
ਹਾਂ ਹਾਂ, ਪਰ ਇੱਕ ਗੱਲ ਆ ਬਹੁਤ, ਪਰ ਇੱਕ ਗੱਲ ਤੁਸੀਂ ਦੱਸਿਓ, ਵੀਡੀਓ ਦੇਖ ਕੇ ਕੀ ਲੱਗਦਾ ਹੋਊਗਾ ਕਿ ਮੈਂ ਪਹਿਲੀ ਵਾਰੀ ਚਲਾ ਲੱਗਾ ਹੋਊਗਾ?
ਤੈਨੂੰ ਵਧੀਆ ਲੱਗਾ ਕਿ ਨਹੀਂ ਲੱਗਾ? ਬਾ ਫੇਰ ਠੀਕ। ਹਾਂ, ਆਹ ਨੇ ਘੋੜੀ ਵਧੀਆ ਚਲਾਉਂਦਾ ਸੀ, ਤੇਜ਼ ਚਲਾਉਂਦਾ ਸੀ, ਵਧੀਆ ਸੀ, ਨਹੀਂ ਸੀ ਬਸ।
ਪਰ ਜਦੋਂ ਹਨਾ ਇਹ ਜਦੋਂ ਇਹਦੇ ਇਹਦੇ ਪੈਰਾਂ ਭਰ ਲੀਆਂ, ਪੈੜਾਂ ਜਦੋਂ ਇਹਨੇ ਨੱਪ ਲੀਆਂ, ਉਹ ਮੈਂ ਕਿਹਾ ਲੈ ਵੀ ਡਿੱਗ ਗਿਆ ਮੈਂ, ਪਰ ਇਹਨੂੰ ਹੈਂਡਲ ਕੀਤਾ, ਸੱਚੀ ਦੱਸਿਆ, ਪਰ ਇਹ ਹੈਂਡਲ ਵੀ ਹੋ ਗਈ ਹੈ, ਸੱਚੀ ਦੱਸਾਂ ਇਹ ਹੋ ਗਈ ਹੈਂਡਲ।
ਹਾਂ ਹਾਂ ਹਾਂ, ਹੋ ਜਾਂਦਾ ਹੁੰਦਾ, ਐਡਾ ਨਹੀਂ ਕੋਈ ਚੱਕਰ ਹੈਗਾ। ਆਹ ਦਾ ਵਲੌਗ ਹੁਣ ਸਾਰਾ ਬਣ ਗਿਆ ਆ ਅਤੇ ਇਹਦੀ ਐਂਡਿੰਗ ਮੈਂ ਘਰੇ ਕਰਦਾ ਪਿਆ ਆ, ਉੱਧਰ ਮੈਨੂੰ ਟਾਈਮ ਨਹੀਂ ਲੱਗਾ, ਠੀਕ ਹੈ ਜੀ, ਤਾਂ ਕਰਕੇ। ਅਤੇ ਅੰਮ੍ਰਿਤ ਵੀਰ ਨੇ ਕਰ ਲਈ ਸਵਾਰੀ ਸਾਡੀ ਅੰਬਰ ਦੀ। ਤੁਸੀਂ ਦੇਖ ਹੀ ਲਿਆ ਸਾਰਾ ਵਲੌਗ ਕਿੱਦਾਂ ਕੀਤੀ, ਕਿੱਦਾਂ ਮਾੜੇ ਮੋਟੇ ਜੋ ਵੀ ਉਹਨੂੰ ਔਖੇ ਔਖੀਆਂ ਹੈ ਨਾ, ਮਾੜੇ ਮੋਟੇ ਗੱਲਾਂ ਸਿਸਟਮ ਹੋਇਆ ਵੀ ਜੋ ਵੀ ਉਹ ਤੁਸੀਂ ਦੇਖ ਹੀ ਲਿਆ ਵਲੌਗ ਦੇ ਵਿੱਚ। ਤੁਹਾਨੂੰ ਕਿਵੇਂ ਲੱਗਾ ਵਲੌਗ ਹੈ ਨਾ, ਜ਼ਰੂਰ ਦੱਸਿਓ। ਅਤੇ ਹੁਣ ਵਲੌਗ ਹੌਲੀ ਹੌਲੀ ਆਪਾਂ ਪਾਇਆ ਕਰਾਂਗੇ। ਕਾਲਜ ਦੇ ਕਰਕੇ ਥੋੜ੍ਹਾ ਟਾਈਮ ਨਹੀਂ ਲੱਗਦਾ, ਤਾਂ ਵਲੌਗ ਡਿਲੇ ਹੋ ਜਾਂਦਾ, ਟਾਈਮ ਥੋੜ੍ਹਾ ਲੱਗ ਜਾਂਦਾ ਸਾਨੂੰ ਪਾਉਣ ਨੂੰ।
ਤੇ ਬਾਕੀ ਥੋੜ੍ਹਾ ਮੈਨੇਜ ਕਰ ਲਿਓ। ਹੁਣ ਹੌਲੀ ਹੌਲੀ ਵਲੋਗਾਂ ਆਏ ਵੀ ਆਉਣਗੇ ਵੀ, ਹੁਣ ਵਿਆਹ ਦੇ ਵੀ ਆਉਣਗੇ, ਕਿਉਂਕਿ ਸਾਡੇ ਵਿਆਹ ਆ ਗਏ ਆ, ਉਹਦਾ ਵੀ ਆਪਾਂ ਪਾਵਾਂਗੇ। ਕਿਹਦਾ ਵਿਆਹ ਹੈ ਉਹ ਤੁਹਾਨੂੰ ਅਗਲੀ ਵੀਡੀਓ ਜ਼ਰੂਰ ਦੱਸਾਂਗੇ। ਆਪਣਾ ਖਾਸ ਹੀ ਵਿਆਹ ਆ, ਠੀਕ ਹੈ ਜੀ। ਅਤੇ ਬਾਕੀ ਆਪਣੇ ਵਲੋਗ ਨੂੰ ਜ਼ਰੂਰ ਸਪੋਰਟ ਕਰੋ, ਸ਼ੇਅਰ ਕਰੋ, ਚੈਨਲ Subscribe ਕਰੋ ਅਤੇ ਅੱਗੇ ਤੋਂ ਅੱਗੇ ਆਪਣੇ ਵੀਰਾਂ ਭਰਾਵਾਂ ਤੋਂ ਸ਼ੇਅਰ ਕਰੋ ਤਾਂ ਕਿ ਆਪਣੀ ਗਰੋਥ ਹੋਵੇ। ਅਤੇ ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨੂੰ ਚੜ੍ਹਦੀ ਕਲਾ ਰਹਿਣਾ ਸਾਰਿਆਂ ਨੂੰ।